ਬਾਜਵਾ ਅੱਛਾ, ਬਾਜਵੇ ਆ ਜਾਓ, ਦੁਬਾਰਾ ਆ ਜਾਓ।
ਆਓ ਬਈ, ਸਾਰੇ ਆ ਗਏ ਮੁੰਡੇ, ਆ ਝੂਲ ਰਿਹਾ ਨਾਲੇ।
ਮੁੰਡੇ ਆ ਜਾਓ। ਖੜੇ ਹੋ ਜਰਾ ਇੱਕ ਮਿੰਟ ਬਾਬਾ ਜੀ।
ਬਾਈ ਜੀ, ਝੰਡਾ ਝੂਲ ਰਿਹਾ ਕਰੋ।
ਬਹੁਤ ਵਧੀਆ ਹਵਾ ਚੱਲਦੀ ਹੈ।
ਮਨ ਹੈਲੋ।
ਆ ਗਿਆ ਹਵਾ ਦਾ। ਬਾਬਾ ਜੀ ਆਓ, ਚੱਲੀਏ। ਅਰਦਾਸ ਕਰੋ ਬਾਬਾ ਜੀ, ਇੱਥੇ ਅਰਦਾਸ ਕਰੋ ਪਰਿਵਾਰ।
ਚਲੋ ਜੀ, ਮੈਂ ਚੱਲਦਾ।
ਠੀਕ ਹੈ, ਠੀਕ।
ਹਾਂਜੀ, ਕਰੋ ਜੀ ਅਰਦਾਸ ਬਾਬਾ ਜੀ।
ਮੰਤਰੀ।
ਤੁਧ ਆਗੇ ਅਰਦਾਸ ਹਮਾਰੀ ਜੀਉ ਜੋ ਸਭ ਮੇਰਾ ਪਤਨਾਮ ਸਭ ਤੇਰੀ ਵਡਿਆਈ ਤੂੰ ਕੌਣ ਜਾਣਾ ਤੇ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਚੌਪਈ ਸਾਹਿਬ ਸ੍ਰੀ ਗ੍ਰੰਥ ਸਾਹਿਬ ਸ੍ਰੀ ਸੰਗਤ ਕੀ ਆਏ ਪਰਮੇਸ਼ਰ ਤੇ ਓੰਕਾਰ ਸਤਿਨਾਮ ਸ੍ਰੀ ਸਾਹਿਬ ਆਗੇ ਬਾਬੂ ਸ੍ਰੀ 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 ਸ਼ਬਦ ਲਿਖਿਆ ਸਭ ਜਾਏ। ਤੇਗ ਬਹਾਦਰ ਸਿਮਰਿਆ ਕਬੂ ਮਰਿਆ ਕਾ ਸਰਤਾਨ ਹਜ਼ੂਰ ਸਾਹਿਬ ਸਰਤਾਜ ਸ੍ਰੀ ਗੁਰੂ ਸਾਹਿਬ ਜੀ ਸਾਹਿਬ ਗੁਰੂ ਆਜ ਰਾਮ ਸ੍ਰੀ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਚਾਰ ਤੋਂ ਪ੍ਰਦਰਸ਼ਨ ਕਰਨ ਕਰਦਾ। ਬੋਲੋ ਜੀ। ਰਾਮ ਸ੍ਰੀ ਚੰਦ ਬਾਬਾ ਲਖਮੀ ਦਾਸ ਬਾਬਾ ਮਾਤਾ ਦੀਨ ਦੁੱਖ ਪ੍ਰਭੂ ਸੰਗ ਸਤ ਸੱਚੇ ਬਾਣੀ ਕਰਤਾ ਹਰੇ ਸਦਾ ਸਹਾਇ ਸਮੁੱਖ ਤੇ ਭਵਾਨੀ ਕੋਲ ਕਰਦਾ। ਬੋਲੋ ਜੀ ਵਾਹਿਗੁਰੂ। 22 12 24 ਅਵਤਾਰਾਂ ਫਲ ਦਰਸ਼ਨ ਸਾਧੂ ਸਮਾਜ ਜੋਗੀਆਂ ਜੋਗਣ ਇਕੱਠੇ ਅਖਾੜਿਆਂ ਦੁਆਲੇ ਝੰਡਿਆਂ ਬੁੰਗਨ ਨਿਸ਼ਾਨੀ ਸਰੋਵਰੋਂ ਕੀ ਕਰਦਾ। ਬੋਲੋ ਜੀ ਵਾਹਿਗੁਰੂ। ਹੇ ਪਾਰ ਬ੍ਰਹਮ ਪਰਮੇਸ਼ਰ ਧੰਨ ਗੁਰੂ ਨਾਨਕ ਮਹਾਰਾਜ, ਬਾਬਾ ਸ੍ਰੀ ਚੰਦ ਮਹਾਰਾਜ, ਆਪ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਹੈ। ਬਾਬਾ budh dass ਜੀ ਮਹਾਰਾਜ, ਆਪ ਦੇ ਪਾਵਨ ਅਸਥਾਨਾਂ ਤੇ ਮਹਾਰਾਜ, ਆਪ ਜੀ ਦੇ ਪਾਵਨ ਸਥਾਨ ਦੀ ਗੱਦੀ ਸ੍ਰੀ ਗੁਰੂ ਬਾਬਾ ਸਿਕੰਦਰ ਦਾਸ ਜੀ ਮਹਾਰਾਜ ਆਪਣੇ ਆਪ ਸ੍ਰੀ ਤਥਾ ਸਮੂਹ ਸੰਗਤ ਮਿਲ ਕਰਕੇ ਅੱਜ ਆਜ਼ਾਦੀ ਦਾ ਦਿਵਸ ਹੈ ਮਹਾਰਾਜ, ਉਸ ਨੂੰ ਮਨਾਉਂਦਿਆਂ ਹੋਇਆਂ ਮਹਾਰਾਜ ਦੇਸ਼ ਦੀ ਚੜ੍ਹਦੀ ਕਲਾ ਵਾਸਤੇ, ਦੇਸ਼ ਦੀ ਸੁੱਖ ਸ਼ਾਂਤੀ ਚੜ੍ਹਦੀ ਦੀ ਕਾਮਨਾ ਕਰਦੇ ਹਾਂ ਮਹਾਰਾਜ। ਤਿਰੰਗੇ ਦੀ ਝੰਡੇ ਦੀ ਰਸਮ ਨੂੰ ਅਦਾ ਕੀਤਾ ਹੈ ਮਹਾਰਾਜ। ਇਸੇ ਤਰ੍ਹਾਂ ਝੰਡੇ ਝੂਲਦੇ ਰਹਿਣ, ਦੇਸ਼ ਵਿੱਚ ਅਮਨ ਸ਼ਾਂਤੀ ਬਣੀ ਰਹੇ, ਸਾਰੇ ਸੰਸਾਰ ਦਾ ਭਲਾ ਹੋਵੇ। ਅੜੇ ਸੋ ਚਲੇ ਸਤਿਗੁਰ ਤੋਂ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲ ਸਾਚੇ ਦਰਬਾਰ
ਦਰਬਾਰ ਕੀ ਜੈ।
ਜੈ।
ਬਾਬਾ budh dass ਮਹਾਰਾਜ ਕੀ,
ਜੈ।
ਕੀ ਜੈ।
ਬਾਬਾ ਜੈ ਬਾਬਾ ਬਲਵਿੰਦਰ ਦਾਸ ਜੀ।
ਜੈ।
ਚਲੋ।
ਚਲੋ ਜੀ।
ਓਏ ਅਮਰਤ, ਆਓ ਬੱਚੇ, ਉੱਪਰ ਆ ਜਾਓ। ਜਿਹੜੇ ਮੁੰਡੇ ਉੱਤੇ ਚੜ੍ਹਦੇ ਨੇ ਨਾਲ। ਹਾਂਜੀ ਹਾਂਜੀ, ਆ ਜਾਓ। ਉੱਧਰ ਜਾਓ, ਉਹ ਮੁੰਡਿਆਂ 'ਚ ਹੀ ਆਉਂਦੇ। ਆਓ ਬਾਬਾ ਜੀ। ਸਵਾਮੀ ਅੰਕਲ ਉੱਪਰ ਆ ਜਾਓ, ਪੰਡਤ ਜੀ ਉੱਪਰ ਆ ਜਾਓ। ਇਹ ਪੰਡਤ ਜੀ, ਬਾਈ ਜੀ ਤੁਸੀਂ ਵੀ ਆ ਜਾਓ ਨਾਲੇ।
ਜਲਦੀ ਆ ਗਏ ਹਨਾ।
ਆ ਲੰਬੇ ਵਾਲੇ ਚ ਪਾ ਲਾ, ਲੰਬੇ ਵਾਲੇ, ਸਭ ਤੋਂ ਲੰਬੇ ਵਾਲੇ। ਆਓ ਬਾਬਾ ਜੀ, ਬਾਬਾ ਜੀ ਸਾਰਿਆਂ ਨੂੰ ਆ ਜਾਣ ਦਿਓ, ਸਾਰੇ ਇੱਕ ਵਿੱਚ ਪਾਵਾਂਗੇ। ਹੋ ਗਿਆ, ਹੋ ਗਿਆ, ਉਹ ਹੈਗਾ ਥੱਲੇ ਬੋਰਡ ਮਿਲ ਜੂ ਦੂਜੇ ਥੱਲੇ ਵੀ।
ਬਾਬਾ ਇੱਕ ਸਾਈਡ ਕਰੋ ਜੀ, ਇੱਕ ਸਾਈਡ ਹੋ ਜਾਓ ਬਾਬੀ, ਪਰਲੀ ਸਾਈਡ ਲੰਘ ਜਾਓ, ਪਰਲੀ ਸਾਈਡ
ਆਓ ਜੀ ਬਾਬਾ ਜੀ, ਸਾਰੇ ਹੱਥ ਲਵਾ ਕੇ ਪਵਾਇਓ। ਆ ਗਏ, ਆ ਗਏ ਜਥੇਦਾਰ ਵੀ ਆ ਗਏ।
ਇੱਥੇ ਤਾਂ ਸਾਈਡ ਤੇ ਹੋ ਗਿਆ ਜੀ।
ਆ ਜਾਣ ਦਿਓ, ਆ ਜਾਣ ਦਿਓ, ਆ ਜਾਣ ਦਿਓ। ਵਿੱਚ ਪਾਵਾਂਗੇ, ਆ ਜਾਣ ਦਿਓ ਬਾਕੀਆਂ ਨੂੰ।
ਲਓ ਜੀ, ਲਓ ਲਓ ਮਹਾਰਾਜ,
ਦੇਖੋ ਬਾਬਾ ਜੀ, ਬਾਬਾ ਜੀ ਹੋਇਓ ਨਾਲ ਜੀ।
ਆ ਜਾਓ ਵੀਰ, ਆ ਜਾਓ, ਹੁਣ ਤਾਂ ਕਰਨਾ ਪੈਣਾ, ਭੱਜ ਨਹੀਂ ਹੋਣਾ।
ਆ ਵਾਹਿਗੁਰੂ ਕਰਾ ਲੰਗਰ ਵੀ ਕਰਨਾ ਤੇ
ਆ ਜਾਓ ਬਾਈ ਧਰੁਵ, ਆ ਜਾ ਬੱਚੇ, ਕੀ ਹੋ ਗਿਆ?
ਕਾਕੇ ਖੜ ਜਾ ਤੂੰ ਵੀ। ਹੈਲੋ
ਇੱਧਰ ਹੋ ਕੇ ਖਿੱਚੋ, ਬਾਬਾ ਜੀ ਨਹੀਂ ਆਉਂਦਾ ਵਿੱਚ।
ਬਾਬਾ ਜੀ ਆ ਗਏ ਬਾਹਰ।
ਚਲੋ ਜੀ, ਤੇ ਮਾਤਾ ਭਾਰਤ ਮਾਤਾ ਕੀ ਜੈ।
ਉਹ ਥੱਪੜ
ਠੀਕ ਹੈ ਜੀ।
ਇੱਧਰ
ਹਾਂ ਜੀ, ਜਾਣਾ ਨਹੀਂ, ਰਾਤ ਆਉਂਦੇ ਨਹੀਂ।
ਉਹ ਪਰਲੇ ਝੰਡੇ ਨੂੰ
ਆ
ਫਿਰ ਰਾਤ ਆਪਾਂ ਕਿੰਨਾ ਡੀਕਿਆ ਜੀ, ਪਰਸੋਂ ਵੀ ਤੁਹਾਨੂੰ ਡੀਕਿਆ, ਰਾਤ ਨੂੰ ਨਹੀਂ ਨਾ ਆਏ ਤੁਸੀਂ, ਕਿਉਂ ਜੀ?
ਕੀ ਕਰਦਾ ਉੱਥੇ? ਇੱਥੇ ਆਉਣਾ ਸੀਗਾ, ਤੈਨੂੰ ਹੋਰ ਹੀ ਕੰਮ ਨਹੀਂ ਮੁੱਕਦੇ।
ਫੋਟੋ ਫੋਨ ਨਾਲ ਜੀ, ਫੋਟੋ ਵਾਲਾ ਨਹੀਂ, ਵੀਡੀਓ ਆ।
ਰਿਸਕ ਲੈਣਾ ਹੀ ਸਾਰਨਾ ਹੈ।
ਚੱਲ ਰਹੀ ਹੈ, ਚੱਲ ਰਹੀ ਹੈ, ਚੱਲ ਰਹੀ ਹੈ ਜੀ,
ਕੋਈ ਜਵਾਬ ਨਹੀਂ। ਉਹ ਨਾ ਮੁੜਿਆ
ਚੱਲ ਰਹੀ ਹੈ, ਚੱਲ ਰਹੀ ਹੈ।
ਬਾਬਾ ਜੀ ਨੂੰ
ਸਰ ਆਇਓ ਉਰੇ ਫੋਟੋ ਖਿਚਾਉਣੀ।
ਉਹ ਫੁੱਲ ਪਵਾ ਲੈਂਦਾ ਪਹਿਲਾਂ, ਪਾ ਉਹ ਫੋਟੋ
ਕਹਿੰਦੇ ਬਾਬਾ ਜੀ ਲੋ, ਬਾਬਾ ਜੀ ਫੁੱਲ ਪਾ ਲਓ।
ਮੈਂ ਨਹੀਂ ਪਾਪਾ ਬਾਬਾ ਜੀ ਤੋਂ ਪਵਾ
ਸਾਰੀ ਹੋ
ਝੰਡੇ ਦੇ ਉੱਪਰ ਮਾਰ।
ਮਾਰ ਦੇ ਮਾਰ।
ਨਹੀਂ
ਹਾਂ ਬਾਤ।
ਜੈ ਜੈ ਜੈ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਬਾਪ ਮਾਤਾ ਕਹੇ
ਉਹ ਤਾਂ ਲੱਡੂ ਆ, ਪਹਿਲਾਂ ਖਾ ਤਾਂ ਲੈ ਜੀ ਫੇਰ
ਕੋਈ ਗੱਲ ਨਹੀਂ ਮਹਾਰਾਜ, ਸ਼ਰਧਾ ਦੀ ਮੁੱਲ ਆ ਸਾਰਾ।
ਚਲੋ ਇੱਧਰ ਦੇਖੋ।
ਤਾਂ ਹੀ ਤਾਂ ਭਾਰਤ ਮਾਤਾ ਨਹੀਂ ਕਿਹਾ ਹੁੰਦਾ। ਵਧਾਈਆਂ ਵੀ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ।
ਕਹਿੰਦੇ ਜੀ
ਰਿਚੂ ਕਾਵੜਾ ਸਾਹਿਬ
ਹਟ ਜਾਓ,
ਖੜੋ ਖੜੋ,
ਇੱਧਰ ਆ ਜਾਓ। ਹਾਂ
ਇਹਨੂੰ ਲਪੇਟ ਕੇ ਮੰਮੀ ਕਰੇ ਕਵਰ
ਚਲੋ ਹੁਣ ਗੁਰੂ ਸਾਹਿਬ ਦੀ ਫੋਟੋ ਗੁਰਸ਼ੇਰ ਸਾਡੀ ਵੀ
ਆਓ ਜੀ।
ਬੜਾ ਪਾ ਲਓ।
ਆ ਫੜ ਕੇ ਰੱਖੋ ਬਜ਼ੁਰਗ।
ਖਾਣਾ।
ਉਹਨੂੰ ਆ ਜਾਣਾ ਥਾਪੜ ਸਾਨੂੰ ਆ ਜਾਣਾ।
ਖਾਲਾ ਹੁਣ ਬਰਫੀ ਆ।
ਉਹਨਾਂ ਨਾਲ ਵੀ ਖਿੱਚਣੀ ਯਾਰ, ਇੱਕ ਅੱਧੀ ਤਾਂ ਹੁਣ ਖਿੱਚ।
ਖਿੱਚਦੀ ਖਿੱਚਦੀ।
ਬਰਫੀ ਹੈ।
ਖਿੱਚ ਪਹਿਲਾਂ ਇੱਧਰ ਖਿੱਚਦੇ, ਇੱਧਰ ਤੂੰ ਮੈਂ ਲੱਗ।
ਹੋਰ ਸਾਈਡ ਤੇ ਹੋ ਜਾ। ਚਲੋ ਹੁਣ ਚਲੋ ਫੜ।
ਆਓ ਜੀ।
ਵਾਹਿਗੁਰੂ।
ਮਾਰੇ ਓਏ।
ਹਾਂਜੀ।
ਝੰਡਾ ਵੀ ਆ ਜਾਵੇ।
ਹਾਂ ਜੀ ਹਾਂ, ਝੰਡਾ ਆ ਰਿਹਾ। ਝੰਡਾ ਲਹਿਰਾਏ ਬਹੁਤ ਸੋਹਣਾ ਜੀ। ਲਓ।
ਲੱਗਣਾ ਦਾ ਹੱਥ ਲੱਗਿਆ ਵਾ। ਜੈ ਹੋ।
ਬਾਈ ਹੋ ਜਾ ਫੇਰ, ਇੱਧਰ ਹੋ ਜਾ ਬਾਈ।
ਤੁਸੀਂ ਖਿੱਚੇ ਇੱਕ ਮੇਰੀ ਵਧੀਆ ਜੀ। ਮੇਰਾ ਜੀ ਇੱਕ ਮੇਰੇ।
ਲਓ ਜੀ।
ਖਿੱਚੋ ਇਹਦੀ ਵੀ ਖਿੱਚ। ਆ ਖਿੱਚੀ ਤੰਨੇ ਜੇਈ ਸਾਹਿਬ।
ਕਰੋ ਜੀ ਫਟਾਫਟ।
ਆ ਜੇਈ ਸਾਹਿਬ ਦੀ ਖਿੱਚਣੀ ਹੈ।
ਖਿੱਚੇ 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 ਇੱਕ।
ਹਾਂਜੀ ਹਾਂ।
ਇਹ ਹੋ ਗਈ
ਬਾਪੂ ਜੀ,
ਹਾਂ ਜੀ, ਹੋ ਗਈ।
ਨਾ ਕਰੋ।
ਲੈ ਜੀ, ਮੇਰੀ ਫੋਟੋ ਮੈਨੂੰ ਭੇਜ ਦਿਓ।
ਜੇਈ ਸਾਹਿਬ ਨਾਲ। ਹਾਂ ਭੇਜ।